ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਪਣੇ ਚੈਨਲ ਤੇ ਬਾਈ ਤੁਸੀਂ ਇੱਕ ਵੀਡੀਓ ਬਹੁਤ ਦੇਖਦੇ ਹੁੰਦੇ ਹੋ ਹਨਾ, ਕਿ ਇੱਕ ਕੁੜੀ ਬੱਕਰੀਆਂ ਚਾਰਦੀ ਆ ਹਨਾ, ਮਿਲੀਅਨ ਦੇ ਵਿੱਚ ਵੀਡੀਓ ਜਿਹੜੀਆਂ YouTube ਤੇ Facebook ਤੇ ਚੱਲੀਆਂ। ਤੇ ਅੱਜ ਆਪਾਂ ਉਸ ਕੁੜੀ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਤੇ ਆਪਣੇ ਘਰ ਦੀ ਕੁੜੀ ਆ, ਅੱਜ ਬੱਕਰੀਆਂ ਬਾਹਰ ਛੱਡੀਆਂ ਨੇ। ਬਹੁਤ ਭਰਾ ਕਹਿੰਦੇ ਸੀ ਵੀ ਰਮਨ ਦੀ ਵੱਡੀ ਵੀਡੀਓ ਲੈ ਕੇ ਆਓ, ਤੇ ਅੱਜ ਉਹਨਾਂ ਦੀ ਮੰਗ ਤੇ ਰਮਨ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਪੰਜ ਦਸ ਮਿੰਟ, ਤੇ ਬਹੁਤ ਜਾਣਕਾਰੀ ਵਾਲੀ ਵੀਡੀਓ ਹੋਊਗੀ। ਜਿੰਨੇ ਕੁ ਰਮਨ ਦੇ ਤਜਰਬੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਵਧਾਈਆਂ ਜੀ ਬਹੁਤ ਬਹੁਤ ਤੁਹਾਡੇ ਪਲੇ ਬਟਨ ਦੀਆਂ।
ਤੁਹਾਨੂੰ ਤੁਹਾਨੂੰ ਵੀ ਸੌ ਵਧਾਈਆਂ ਜੀ, ਕਿਉਂਕਿ ਆਪਣਾ ਸੇਮ ਹੀ ਹੈ।
ਹਾਂਜੀ ਹਾਂਜੀ। ਤੇ ਆ ਜਿਹੜੇ ਨਵੇਂ ਭਰਾ ਦੇਖ ਰਹੇ ਉਹਨਾਂ ਨੂੰ ਪਹਿਲਾਂ ਆਪਣੇ ਬਾਰੇ ਦੱਸ ਦਿਓ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ ਤੇ ਮੈਂ ਪਿੰਡ ਭਲਾਈਆਣਾ ਦੀ ਰਹਿਣ ਵਾਲੀ ਹਾਂ, ਜਗਮੀਤ ਸਿੰਘ ਭਲਾਈਆਣਾ ਦੀ ਵਾਈਫ।
ਹੂੰ
ਜਿਹੜੇ ਨਹੀਂ ਜਾਣਦੇ, ਅੱਜ ਉਹਨਾਂ ਲਈ ਪਰਦਾ ਫਾਸ਼ ਕਰਤਾ ਜੀ ਆਪਾਂ।
ਹੂੰ ਹੂੰ
ਤੇ ਅਸੀਂ ਰਲ ਮਿਲ ਕੇ ਅੱਜ ਬੱਕਰੀਆਂ ਬਾਹਰ ਛੱਡੀਆਂ ਸੀਗੀਆਂ ਜੀ। ਕਾਫੀ ਟਾਈਮ ਤੋਂ ਮੀਂਹ ਪੈ ਰਿਹਾ ਸੀ, ਤਿੰਨ ਚਾਰ ਦਿਨ ਹੋ ਗਏ ਆ, ਤੇ ਵਿਚਾਰੀਆਂ ਸੁਸਤ ਜਿਹੀਆਂ ਹੋ ਗਈਆਂ ਸੀਗੀਆਂ ਤੇ ਅੱਜ ਬਾਹਰ ਛੱਡੀਆਂ ਨੇ।
ਹੂੰ
ਤੇ ਕਾਫੀ ਮੌਸਮ ਦਾ ਫਰਕ ਹੈ, ਪਰ ਜਿਸ ਤਰੀਕੇ ਦਾ ਗੁੰਮ ਹਜੇ ਡੈਮ ਵੱਜਿਆ ਹੋਇਆ, ਉਸ ਤਰੀਕੇ ਨਾਲ ਲੱਗਦਾ ਕਿ ਮੀਂਹ ਫੇਰ ਆ ਸਕਦਾ।
ਹੂੰ ਠੀਕ ਹੈ ਜੀ। ਤੇ ਬੱਕਰੀਆਂ ਦੇ ਸਫ਼ਰ ਬਾਰੇ ਦੱਸਿਓ ਰਮਨਦੀਪ, ਜਿਹੜੇ ਵੀਡੀਓ ਦੇਖ ਰਹੇ ਭਰਾ ਭੈਣਾਂ ਦੇਖ ਰਹੀਆਂ ਹਨਾ, ਬਹੁਤ ਚਾਹੁੰਦੇ ਆ ਵੀ ਤੁਹਾਡੇ ਵਾਂਗੂ ਕੰਮ ਕਰੀਏ, ਬਹੁਤ ਭੈਣਾਂ ਸੋਚਦੀਆਂ ਨੇ।
ਹਾਂਜੀ
ਤੇ ਸ਼ੁਰੂਆਤ ਦੱਸਿਓ ਆਪਣੀ ਥੋੜੀ ਜੀ। ਪਹਿਲਾਂ ਵੀ ਵੈਸੇ ਤਾਂ ਆਪਾਂ ਦੱਸਿਆ ਹੈਗਾ, ਸ਼ਾਰਟ ਦੇ ਵਿੱਚ ਥੋੜਾ ਦੱਸ ਦਿਓ, ਅੱਗੇ ਫਿਰ ਆਪਾਂ ਜਾਣਕਾਰੀਆਂ ਹੋਰ ਲਵਾਂਗੇ।
ਹਾਂਜੀ। ਜਿਨ੍ਹਾਂ ਨੇ ਵੀ ਕੰਮ ਸ਼ੁਰੂ ਕਰਨਾ ਹੀ, ਬਹੁਤ ਸਾਰੀਆਂ ਤਕਲੀਫਾਂ ਤੋਂ ਗੁਜ਼ਰਨਾ ਹੀ ਪੈਣਾ। ਚਾਹੇ ਤੁਸੀਂ ਕਹੋ ਕਿ ਹਾਂ ਅਸੀਂ ਇਹ ਨਹੀਂ ਕਰਨਾ ਜਾਂ ਸਾਨੂੰ ਇਹ ਨਹੀਂ ਪਸੰਦ, ਪਰ ਕੁਛ ਇਹੋ ਜਿਹੀਆਂ ਚੀਜ਼ਾਂ ਵੀ ਹੁੰਦੀਆਂ ਜਿਹੜੀਆਂ ਇਹਨਾਂ 'ਚ ਨਾ ਪਸੰਦ ਵੀ ਹੁੰਦੀਆਂ, ਪਰ ਉਹਨਾਂ ਨੂੰ ਵੀ ਐਕਸੈਪਟ ਕਰਦੇ ਹੋਏ ਸਾਨੂੰ ਇਹ ਕਿੱਤੇ ਨੂੰ ਜੇ ਸ਼ੁਰੂ ਕਰਨਾ ਤਾਂ ਐਕਸੈਪਟ ਕਰਨਾ ਹੀ ਪੈਣਾ।
ਹੂੰ
ਤੇ ਬਾਕੀ ਸਫ਼ਰ ਦੇ ਵਿੱਚ ਗੱਲ ਕਰੀਏ ਆਪਾਂ ਜੇ ਬੱਕਰੀਆਂ ਰੱਖਣ ਦੀ, ਤਾਂ ਇੱਕ ਰੱਖ ਸਕਦੇ ਹੋ, ਦੋ ਵੀ ਰੱਖ ਸਕਦੇ ਹੋ। ਤੁਹਾਡੀ ਕਪੈਸਿਟੀ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨਾ ਕੁ ਜ਼ਿਆਦਾ ਸਾਂਭ ਸਕਦੇ ਹੋ, ਕਿੰਨਾ ਕੁ ਇਹਨਾਂ ਦੇ ਮਗਰ ਭੱਜ ਦੌੜ ਕਰ ਸਕਦੇ ਹੋ।
ਹੂੰ
ਕਿਉਂਕਿ ਜਿਵੇਂ ਇੱਕ ਬੱਚੇ ਨੂੰ ਪਾਲਣ 'ਤੇ ਪੰਜ ਸਾਲ ਲੱਗ ਜਾਂਦੇ, ਇੱਕ ਬੱਕਰੀ ਨੂੰ ਸੰਭਾਲਣ 'ਤੇ ਵੀ ਆਪਾਂ ਨੂੰ ਟਾਈਮ ਲੱਗਦਾ।
ਠੀਕ ਹੈ ਜੀ। ਬਹੁਤ ਭਰਾ ਕੰਮ ਸ਼ੁਰੂ ਕਰ ਲੈਂਦੇ ਆ ਜੀ, ਕਿਤੋਂ ਵੀ ਬੱਕਰੀ ਲੈ ਕੇ ਆਏ, ਬਾਅਦ ਦੇ ਵਿੱਚ ਉਹ ਰਾਜੀ ਨਹੀਂ ਹੁੰਦੀ, ਜ਼ੋਰ ਬਹੁਤ ਲਾਈ ਜਾਂਦੇ, ਖੁਰਾਕ ਵੀ ਪਾਈ ਜਾਂਦੇ ਹਨਾ।
ਹਾਂਜੀ ਹਾਂਜੀ।
ਕੀ ਕਾਰਨ ਹੁੰਦਾ? ਬਹੁਤ ਲੋਕਾਂ ਨਾਲ ਇਹ ਵਾਪਰ ਰਿਹਾ ਅੱਜ ਕੱਲ੍ਹ।
ਪਹਿਲੀ ਗੱਲ ਤਾਂ ਤੁਸੀਂ ਇਹ ਪੁੱਛ ਕੇ ਲਿਆ ਕਰੋ ਕਿ ਪਸ਼ੂ ਖਾਂਦਾ ਕੀ ਆ, ਕਿਉਂਕਿ ਕਈ ਵਾਰ ਤਾਂ ਇਹ ਹੁੰਦਾ ਕਿ ਦੋ ਚਾਰ ਦਿਨ ਹੀ ਨਹੀਂ ਖਾਂਦਾ ਤਾਂ ਜੀ ਦੀ ਸਮੱਸਿਆ ਹੁੰਦੀ ਆ ਕਿ ਪਸ਼ੂ ਜੀ ਨਹੀਂ ਲਾਉਂਦਾ, ਓਪਰਾ ਕਰਦਾ।
ਹੂੰ
ਪਰ ਜੇਕਰ ਵੱਧ ਟਾਈਮ ਲਈ ਉਹ ਕੁਛ ਨਹੀਂ ਖਾਂਦਾ ਤਾਂ ਉਹਨਾਂ ਤੋਂ ਫੀਡ ਪਤਾ ਕਰੋ ਕਿ ਉਹ ਕੀ ਖਾ ਰਹੇ ਆ। ਉਹਨੂੰ ਕੁਛ ਨਾ ਕੁਛ ਜੇ ਪਹਿਲਾਂ ਜਿਵੇਂ ਆਪਣੇ ਘਰੇ ਨੋਰਮਲ ਹੁੰਦੀ ਆ ਸੁੱਕੀ ਤੂੜੀ 'ਚ ਦਾਣਾ ਪਾ ਕੇ ਸਿੱਟ ਕੇ ਦੇਖੋ, ਫਿਰ ਉੱਤੇ ਧੂੜਾ ਮਾਰ ਕੇ ਦੇਖੋ, ਹਰਾ ਚਾਰਾ ਪਾ ਕੇ ਖੁੱਲ੍ਹਾ ਛੱਡ ਕੇ, ਅਲੱਗ-ਅਲੱਗ ਟਾਈਪਸ ਨਾਲ ਆਪਦੇ ਤਾਂ ਆਪਦੇ ਤੌਰ ਤਰੀਕੇ ਨਾਲ ਕੰਮ ਸ਼ੁਰੂ ਕਰਕੇ ਦੇਖੋ ਕਿ ਉਹ ਖਾਂਦਾ ਕੀ ਐਕਚੁਅਲ 'ਚ ਪਸ਼ੂ, ਫੇਰ ਰਾਜੀ ਹੁੰਦਾ ਜੀ।
ਹੂੰ
ਜੇ ਆਪਾਂ ਸੁੱਕੀ ਤੂੜੀ ਸਿੱਟ ਕੇ ਬਾਅਦ 'ਚ ਕਹਿ ਦਾਂਗੇ ਵੀ ਚੱਲ ਠੀਕ ਹੈ, ਇਹ ਤਾਂ ਖਾਂਦੀ ਨਹੀਂ, ਮੈਂ ਕੀ ਕਰਾਂ ਮੈਂ ਕੀ ਕਰਾਂ, ਫਿਰ ਉਹਨੇ ਤਾਂ ਲਿੱਸੇ ਤਾਂ ਹੋਣਾ ਹੀ ਆ।
ਠੀਕ ਹੈ ਜੀ। ਤੇ ਇੱਕ ਸਵਾਲ ਆ ਜੀ, ਜਿੱਦਾਂ ਤੁਸੀਂ ਬੱਕਰੀਆਂ ਦੀਆਂ ਦੋਨੇ ਨਸਲਾਂ ਰੱਖੀਆਂ ਹੋਈਆਂ ਨੇ ਹਨਾ, ਤੇ ਨਸਲ ਕਿਹੜੀ ਕਾਮਯਾਬ ਵੱਧ ਹੁੰਦੀ ਹੈ?
ਹਾਂਜੀ।
ਬਹੁਤ ਭਰਾ ਇਹਨਾਂ ਗੱਲਾਂ 'ਚ ਹੀ ਉਲਝੇ ਹੋਏ ਨੇ ਵੀ ਅਸੀਂ ਬੀਟਲ ਨਹੀਂ ਰੱਖਣੀ, ਬਰਬਰੀ ਰੱਖਣੀ ਆ, ਕੋਈ ਕਹਿੰਦਾ ਬੀਟਲ ਰੱਖਣੀ ਆ।
ਨਸਲ ਤਾਂ ਹੀ ਰੱਖਣ ਵਾਲੇ ਦੇ ਸਿਰ ਤੇ ਕਿਹੜੀ ਕਾਇਮ ਕਰ ਸਕਦਾ।
ਹੂੰ।
ਬੀਟਲ ਵੀ ਕਾਇਮ ਹੋ ਜਾਂਦੀ ਆ, ਬਰਬਰੀ ਵੀ ਕਾਇਮ ਹੋ ਜਾਂਦੀ ਆ, ਦੋਨੇ ਰਲਾ ਕੇ ਰੱਖੀਏ ਤਾਂ ਵੀ ਕਾਇਮ ਹੋ ਜਾਂਦੇ ਆ।
ਠੀਕ ਹੈ ਜੀ।
ਜੇਕਰ ਆਪਾਂ ਇਹੀ ਸੋਚੀ ਚੱਲੀਏ ਕਿ ਬਰਬਰੀ ਕਾਇਮ ਹੈ, ਬੀਟਲ ਨਹੀਂ ਕਾਇਮ, ਕਿਉਂ ਨਹੀਂ ਕਾਇਮ, ਸਾਰੀਆਂ ਕਾਇਮ ਆ।
ਹੂੰ।
ਜੇਕਰ ਪਸ਼ੂ ਖਾਂਦਾ ਦਰੁਸਤ ਹੈ, ਹੱਸਦਾ ਖੇਡਦਾ ਵਧੀਆ ਪਸ਼ੂਆਂ ਨਾਲ ਰਲ ਮਿਲ ਕੇ ਰਹਿੰਦਾ ਤਾਂ ਉਹ ਕਾਮਯਾਬ ਹੀ ਕਾਮਯਾਬ ਆ।
ਹੂੰ।
ਸੂਏ ਤੇ ਡਿਪੈਂਡ ਕਰਦਾ, ਇਹਨਾਂ ਦੀਆਂ ਆਉਣ ਵਾਲੀਆਂ ਬਿਮਾਰੀਆਂ ਦਾ ਪਤਾ ਲੱਗਦਾ ਰਹੇ, ਇਹਨਾਂ ਦੀ ਫੀਡ ਦਾ ਪਤਾ ਲੱਗਦਾ ਰਹੇ, ਹਰ ਇੱਕ ਹੀ ਕਾਮਯਾਬ ਹੈ, ਚਾਹੇ ਬਰਬਰੀ ਹੋਵੇ ਚਾਹੇ ਬੀਟਲ ਹੋਵੇ।
ਠੀਕ ਹੈ ਜੀ। ਤੇ ਤੁਸੀਂ ਇੱਕ ਨਗ ਤੋਂ ਸ਼ੁਰੂਆਤ ਕੀਤੀ ਸੀ ਹਨਾ, ਜਿਵੇਂ ਘਰੇ ਜ਼ਿਆਦਾਤਰ ਚਲੋ ਬੀਬੀਆਂ ਭੈਣਾਂ ਨੇ ਸਾਂਭਣਾ ਹੁੰਦਾ ਕੰਮ ਸਾਰਾ, ਤੇ ਜਿਹੜਾ ਇਹ ਕੰਮ ਆ ਇਹ ਘਰਦਿਆਂ ਦੀ ਸਪੋਰਟ ਤੋਂ ਬਿਨਾਂ ਵੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਜੇ ਕਿਸੇ ਨੂੰ ਘਰ ਦੇ ਸਪੋਰਟ ਨਹੀਂ ਕਰਦੇ, ਬੰਦੇ ਦੇ ਅੰਦਰ ਹੈਗਾ ਵੀ ਯਾਰ ਮੈਂ ਬੱਕਰੀ ਪਾਲਣ ਕਰਨਾ ਹੀ ਕਰਨਾ।
ਪਹਿਲੀ ਗੱਲ ਤਾਂ ਇਹ ਬੰਦੇ ਦੇ ਮਨ 'ਚ ਹੋਣਾ ਚਾਹੀਦਾ, ਦੁਨੀਆ ਤਾਂ ਕਦੇ ਸਪੋਰਟ ਕਰਦੀ ਨਹੀਂ ਹੁੰਦੀ।
ਹੂੰ। ਹੂੰ।
ਦੂਜੀ ਗੱਲ ਇਹ ਕਿ ਘਰ ਦੇ ਸਪੋਰਟ ਤੋਂ ਬਿਨਾਂ ਕੰਮ ਤਾਂ ਇਹ ਨਹੀਂ ਹੁੰਦਾ, ਪਰ ਘਰ ਦੇ ਉਦੋਂ ਮੰਨਦੇ ਆ ਜਦੋਂ ਚਾਰ ਪੈਸੇ ਆਉਣ ਲੱਗ ਜਾਣ। ਠੀਕ ਹੈ ਜੀ, ਕਿਉਂਕਿ ਘਰੇ ਕੋਈ ਵੀ ਚੀਜ਼ ਲਿਆਓ, ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਕੇਰਾ ਵਾਦ ਵਿਵਾਦ ਤਾਂ ਘਰ 'ਚ ਚੱਲਦੇ ਹੀ ਹੁੰਦੇ ਆ।
ਹੂੰ। ਹੂੰ।
ਠੀਕ ਹੈ ਜੀ, ਜਦੋਂ ਆਪਾਂ ਵੀ ਸ਼ੁਰੂ ਕੀਤੀ ਸੀ ਆਪਾਂ ਨੂੰ ਵੀ ਕੇਰਾ ਬਹੁਤ ਪਰੇਸ਼ਾਨੀਆਂ ਆਈਆਂ, ਟੈਨਸ਼ਨਾਂ ਆਈਆਂ ਹਨਾ, ਪਰ ਆਪਾਂ ਉਹ ਚੀਜ਼ਾਂ ਨੂੰ ਸੋਚਿਆ ਨਹੀਂ ਹੈਗਾ ਵੀ ਹਾਂ ਨਹੀਂ ਰੱਖਣੀ, ਲੜਦੇ ਆ, ਛੱਡ ਦਿਓ, ਵਾਧਾ ਨਹੀਂ, ਇਹ ਨਹੀਂ। ਬਹੁਤ ਵਾਰੀ ਕਿਹਾ ਕਿ ਵਾਧਾ ਨਹੀਂ, ਤੁਸੀਂ ਇੱਕ ਖੁਰਨੀ ਬਣਨੀ ਤੁਹਾਡੇ ਤੋਂ, ਤਾਂ ਕੀ ਕੁੱਤੇ ਕੰਮਾਂ 'ਚ ਪੈ ਗਏ, ਪੜ੍ਹੇ ਲਿਖੇ ਹੋ, ਫਲਾਨਾ ਕਰ ਲਓ। ਪਰ ਨਹੀਂ, ਸਬਰ ਸੰਤੋਖ ਹਰ ਚੀਜ਼ 'ਚ ਜ਼ਰੂਰੀ ਆ, ਜੇ ਰੱਖੋਗੇ ਤਾਂ ਹੀ ਫਲ ਮਿਲੂਗਾ, ਨਹੀਂ ਨਹੀਂ ਮਿਲਦਾ।
ਹੂੰ।
ਤੇ ਜੇਕਰ ਬਾਅਦ 'ਚ ਹੌਲੀ ਹੌਲੀ ਘਰ ਦੇ ਆਪਣੇ ਆਪ ਨਾਲ ਹੋ ਜਾਂਦੇ ਆ, ਜੇ ਤੁਹਾਡਾ ਮਨ ਨਾਲ ਆ ਨਾ, ਸਭ ਕੁਛ ਹੀ ਨਾਲ ਆ।
ਠੀਕ ਹੈ ਜੀ, ਬੰਦੇ ਦੇ ਅੰਦਰ ਹੋਣਾ ਚਾਹੀਦਾ ਨਾ।
ਜਨੂੰਨ ਹੋਣਾ ਚਾਹੀਦਾ, ਅੱਗ ਹੋਣੀ ਚਾਹੀਦੀ ਹੈ, ਇਹ ਹੋਣਾ ਚਾਹੀਦਾ ਮੈਂ ਕਰ ਸਕਦਾ, ਕੁਛ ਵੀ ਹੋ ਜਾਏ।
ਹੂੰ।
ਭਾਵੇਂ ਤੁਸੀਂ ਯਕੀਨ ਮੰਨਿਓ, ਚਾਹੇ ਆਪਾਂ ਨੂੰ ਚਲੋ ਜਿੰਨਾ ਕੁ ਆਪਣੇ ਮੀਡੀਅਮ ਵਰਗ ਦੇ ਲੋਕ ਆਪਾਂ ਆਪਾਂ ਇਹ ਨਹੀਂ ਕਹਿੰਦੇ ਕੋਈ ਬਾਹਲੇ ਉੱਚੇ ਲੰਮੇ ਪਰਿਵਾਰ ਚੋਂ ਆ, ਮੀਡੀਅਮ ਪੰਜ ਛੇ ਕਿੱਲਿਆਂ ਵਾਲੀ ਜ਼ਮੀਨ ਵਾਲੇ ਬੰਦੇ ਹੈਗੇ ਆਪਾਂ ਹਨਾ, ਪਰ ਜਿੰਨਾ ਕੁ ਵੀ ਆਪਾਂ ਪੜ੍ਹ ਸਕੇ ਬੀ ਏ ਤੱਕ ਜਾਂ ਬੀ ਏ ਕੀਤੀ ਆਪਾਂ ਹਨਾ, ਚਲੋ ਬੀ ਏ ਤੱਕ ਪੜ੍ਹ ਸਕੇ ਹਾਂ, ਉਦੋਂ ਬਾਅਦ ਤੁਸੀਂ ਮੈਂ ਯਕੀਨ ਮੰਨਿਓ ਮੈਂ ਕਦੇ ਵੀ ਵੱਟ 'ਤੇ ਘਾਹ ਖੋਦੀ ਨੇ ਕਦੇ ਇਹ ਨਹੀਂ ਮਹਿਸੂਸ ਕੀਤਾ ਕਿ ਮੈਂ ਬੀ ਏ ਕੀਤੀ ਮੈਂ ਕਿਉਂ ਘਾਹ ਖੋਤਾਂ। ਵੀ ਇੱਕ ਅੱਗ ਆ ਵੀ ਮੈਂ ਇਹਨਾਂ ਨੂੰ ਸਾਂਭਣਾ, ਵਾਧਾ ਕਰਨਾ, ਨਹੀਂ ਜੋਬ ਮਿਲੀ it's okay ਯਾਰ, ਲਾਈਫ ਤਾਂ ਸੈੱਟ ਆ ਆਦੀ।
ਹੂੰ।
ਜੇ ਇਹਨਾਂ ਨੂੰ ਨਹੀਂ ਸਾਂਭੂਗੀ, ਸਿਰਫ ਦਿਮਾਗ ਦੇ ਵਿੱਚ ਇਹ ਸਟ੍ਰੈਸ ਲੈ ਕੇ ਬੈਠ ਜਾ ਜੋਬ ਨਹੀਂ ਮਿਲੀ, ਜੋਬ ਨਹੀਂ ਮਿਲੀ, ਮੇਰਾ ਇਹ ਕੰਮ ਵੀ ਬੰਦ ਹੋ ਜਾਣਾ।
ਹੂੰ। ਹੂੰ।
ਇਹ ਤਾਂ ਮੈਂ ਇੱਕ ਆਪਦਾ ਸਾਈਡ, ਕਿੱਥੇ ਤਾਂ ਮੈਂ ਜੋਬ ਮੰਗਦੀ, ਕਿੱਥੇ ਮੇਰਾ ਬਿਜ਼ਨਸ ਆ, ਇਹ ਵੀ ਮੈਂ ਬੰਦ ਕਰ ਲੈਣਾ।
ਹੂੰ।
ਠੀਕ ਹੈ, ਤਾਂ ਇਹ ਸੋਚਾਂ ਦਿਮਾਗ ਚੋਂ ਭੈਣਾਂ ਨੂੰ ਭਰਾਵਾਂ ਨੂੰ ਕੱਢਣੀਆਂ ਹੀ ਪੈਣੀਆਂ ਕਿ ਅਸੀਂ ਪੜ੍ਹੇ ਲਿਖੇ ਹਾਂ, ਜੇ ਕੰਮ ਆਪਦਾ ਕਿਸੇ ਹਿਸਾਬ 'ਤੇ ਕਰਨਾ।
ਠੀਕ ਜੀ। ਤੇ ਇੱਕ ਬੱਕਰੀਆਂ ਬਹੁਤ ਭਰਾ ਰੱਖ ਲੈਂਦੇ ਆ ਜਾਂ ਰੱਖਣੀਆਂ ਚਾਹੁੰਦੇ ਆ, ਪਰ ਇਸੇ ਗੱਲ 'ਚ ਹੀ ਬਹੁਤ ਉਲਝੇ ਹੋਏ ਨੇ ਹਨਾ ਵੀ ਇਹਨਾਂ ਨੂੰ ਖੁਰਾਕ ਕੀ ਪਾਵਾਂਗੇ।
ਹਾਂਜੀ
ਕਈ ਬੰਦਿਆਂ ਨੂੰ ਦੋ ਦੋ ਸਾਲ ਹੋ ਗਏ ਕੰਮ ਕਰਦਿਆਂ ਨੂੰ, ਹਾਲੇ ਤੱਕ ਪ੍ਰੋਪਰ ਖੁਰਾਕ ਦਾ ਨਹੀਂ ਪਤਾ ਲੱਗਿਆ।
ਹਾਂਜੀ ਹਾਂਜੀ
ਵੀ ਜੇ ਆਪਾਂ ਸੌਖੇ ਸ਼ਬਦਾਂ 'ਚ ਗੱਲ ਕਰੀਏ ਵੀ ਸਭ ਤੋਂ ਵਧੀਆ ਜਿਹੜੀ ਆਪਾਂ ਖੁਰਾਕ ਇਹਨਾਂ ਨੂੰ ਕਿਹੜੀ ਪਾ ਸਕਦੇ, ਜਿਹੜੀ ਘਰੇ ਤਿਆਰ ਹੋ ਜੇ ਸੌਖੀ ਤੇ ਸਸਤੀ ਵੀ ਪਵੇ?
ਹਾਂਜੀ। ਤੁਸੀਂ ਇਹਨਾਂ ਨੂੰ ਤੂੜੀ ਤੇ ਖਲ ਪਾ ਕੇ ਹੀ ਉੱਤੇ ਦਾਣੇ ਦਾ ਧੂੜਾ ਮਾਰ ਸਕਦੇ ਹੋ, ਠੀਕ ਹੈ ਜੀ।
ਹੂੰ। ਅੱਛਾ।
ਜੇ ਉਹਦੇ ਨਾਲ ਤੁਹਾਡੀ ਬੱਕਰੀ ਰਾਜੀ ਨਹੀਂ ਹੁੰਦੀ, ਹਰਾ ਚਾਰਾ ਹਰੇਕ ਦੇ ਘਰੇ ਉਹ ਪਾਓ। ਮੇਨ ਇਹਨਾਂ ਦਾ ਢਿੱਡ ਭਰਿਆ ਹੋਣਾ ਚਾਹੀਦਾ, ਲੱਗੂ ਇਹਨਾਂ ਨੂੰ ਆਪੇ ਹੀ ਜਦੋਂ ਖਾਣਗੀਆਂ, ਠੀਕ ਹੈ।
ਹੂੰ।
ਲੱਗਣ ਵਾਲੀ ਗੱਲ ਤਾਂ ਹੈ ਹੀ ਨਹੀਂ, ਉਹ ਤਾਂ ਆਪੇ ਹੀ ਜਦੋਂ ਇਹਨਾਂ ਨੇ ਗਾਲਾ ਕਰਨਾ ਆਪੇ ਹੀ ਲੱਗ ਜਾਣਾ ਇਹਨਾਂ ਨੂੰ। ਪਹਿਲੀ ਗੱਲ ਇਹਨਾਂ ਨੂੰ ਦਾਣਾ ਪਾਓ, ਦਾਣੇ ਪਾਸੇ ਕਣਕ ਦਾ ਦਲੀਆ ਬਣਾ ਲਓ, ਉਹ ਪਾ ਦਿਓ, ਠੀਕ ਹੈ। ਬੱਕਲੀਆਂ ਪਾਓ ਘਰੇ, ਜਿੰਨਾ ਮੈਂ ਕਹਿੰਦੀ ਹਾਂ ਘਰੇ ਬੰਦੇ ਦੇ ਮਟੀਰੀਅਲ ਇੰਨਾ ਆਪਾਂ ਨੂੰ ਬਾਹਰੋਂ ਫੀਡਾਂ 'ਚ ਨਹੀਂ ਮਿਲਦਾ ਜਿੰਨਾ ਆਪਣੇ ਘਰੇ ਮਟੀਰੀਅਲ।
ਹੂੰ।
ਬਸ ਆਪਾਂ ਪਾਉਣ ਦੀ ਖੇਚਲ ਨਹੀਂ ਕਰਦੇ, ਕਿਉਂ ਕਹਿ ਦਿੰਦੇ ਫੀਡ ਪਾਵਾਂਗੇ ਰਾਜੀ ਹੋਣਗੀਆਂ। ਘਰ ਵਾਲੇ ਮਟੀਰੀਅਲ ਨੂੰ ਯੂਜ਼ ਕਰਕੇ ਦੇਖੋ, ਕਣਕ ਤੁਸੀਂ ਦਲੀਆ ਬਣਾ ਲਓ ਕਣਕ ਦਾ, ਦਲੀਆ ਬਣਾ ਕੇ ਉਹਨੂੰ ਭੁੰਨ ਲਓ, ਭੁੰਨ ਕੇ ਉਸ ਤੋਂ ਬਾਅਦ ਜਦੋਂ ਆਪਾਂ ਲੇਟੀ ਬਣਾਉਣੇ ਜਿਵੇਂ ਪਸ਼ੂਆਂ ਨੂੰ, ਲੇਟੀ ਬਣਾ ਕੇ ਤੇਲ ਪਾ ਕੇ ਪੰਦਰਾਂ ਦਿਨ ਧਰ ਕੇ ਦੇਖੋ ਬੱਕਰੀ ਰਾਜੀ ਕਿਉਂ ਨਹੀਂ ਹੁੰਦੀ।
ਹੂੰ।
ਘਰੇ ਮਟੀਰੀਅਲ ਆਪਾਂ ਵਰਤਦੇ ਨਹੀਂ, ਆਪਾਂ ਕਹਿੰਦੇ ਮੈਂ ਫੀਡ ਲਿਆਓ ਉੱਥੋਂ ਬਣਾ ਬਣੀ ਬਣਾ। ਮੇਰੇ ਵਰਗੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਰਿੰਨਣੀ ਪਊਗੀ, ਸਾਨੂੰ ਬਣਾਉਣੀਆਂ ਪੈਣਗੀਆਂ ਬੱਕਲੀਆਂ ਹਨਾ, ਉੱਥੋਂ ਲਿਆ ਯਾਰ ਫੀਡ ਪਾ ਦਾਂਗੇ, ਬਸ ਇਹ ਮਸਲਾ ਸੌਖਾ ਕੰਮ ਆ।
ਹੂੰ। ਸੌਖਾ ਕੰਮ ਭਾਲਦੇ ਆ ਨਾ।
ਇਹਨਾਂ 'ਚ ਫਿਰ ਸੌਖ ਹੀ ਤਾਂ ਹੈ ਨਹੀਂ।
ਹੂੰ।
ਅੱਗੇ ਜਦੋਂ ਬੰਦੇ ਬੱਚੇ ਨਹੀਂ ਨਾ ਨਾ ਪੜ੍ਹਦੇ, ਸਾਡੀ ਉਮਰ ਦੀ ਗੱਲ ਕਰਦੀ ਹਾਂ, ਜਦੋਂ ਬੱਚ ਨਹੀਂ ਨਾ ਸਾਡੇ ਵਰਗੇ ਪੜ੍ਹਦੇ, ਕਹਿੰਦੇ ਚੱਲ ਚੱਲ ਤੈਨੂੰ ਬੱਕਰੀਆਂ ਲੈ ਦੂੰ, ਐਂ ਕਰ ਲੈ ਮੈਂ ਤੈਨੂੰ ਬੱਕਰੀਆਂ ਲੈ ਦੂੰ।
ਹੂੰ।
ਕਿਉਂ ਲੈ ਦੂੰ? ਕਿਉਂਕਿ ਪਤਾ ਇਹਨਾਂ 'ਚ ਮਿਹਨਤ ਵੱਧ ਆ ਪੜ੍ਹਾਈ ਨਾਲੋਂ।
ਹੂੰ।
ਬੰਦਾ ਪੜ੍ਹ ਕੇ ਤਾਂ ਕਿਤੇ ਨੌਕਰੀ ਕਰ ਲੂ, ਬਹਿ ਜੂ ਪੱਖੇ ਹੇਠਾਂ ਬਹਿ ਜੂ ਹਨਾ, ਪਰ ਇਹਨਾਂ 'ਚ ਨਹੀਂ ਬਹਿ ਸਕਦਾ। ਜੇ ਹੁਣ ਇੱਧਰ ਖੜ ਗਏ ਇਹਨਾਂ ਨੇ ਉੱਧਰ ਭੱਜ ਜਾਣਾ, ਉੱਧਰ ਜਾ ਵੜੇ ਇਹਨਾਂ ਨੇ ਇੱਧਰ ਭੱਜ ਜਾਣਾ, ਇਹ ਕੰਮ ਹੁੰਦਾ।
ਠੀਕ ਹੈ। ਮੰਨ ਲਓ ਪੰਜ ਦਸ ਬੱਕਰੀਆਂ ਰੱਖੀਆਂ ਕਿਸੇ ਦੇ ਘਰੇ, ਕਿੰਨਾ ਕੁ ਸਮਾਂ ਚਾਹੀਦਾ ਸੁਬਾਹ ਸ਼ਾਮ, ਕਿੰਨਾ ਕੁ ਟਾਈਮ ਲੱਗ ਜਾਂਦਾ ਸੰਭਾਈ ਤੇ?
ਜੇ ਤਾਂ ਇਹ ਤੁਹਾਡੇ ਕੋਲ ਫੀਡ ਆ ਆਪਦੀ, ਫੀਡ ਕਹਿ ਨਹੀਂ ਮੈਂ ਜੋ ਕਹਿ ਲਓ ਵੀ ਖਾਣਾ ਦਾਣਾ, ਜੇ ਤੁਹਾਡੇ ਕੋਲ ਆਪਦਾ ਤਾਂ ਅੱਧਾ ਪੌਣਾ ਘੰਟਾ ਲੱਗ ਜਾਂਦਾ, ਬਸ ਇੰਨਾ ਹੀ ਲੱਗਦਾ ਇੱਕ ਟਾਈਮ ਦਾ, ਠੀਕ ਹੈ।
ਇੱਕ ਟਾਈਮ
ਜੇ ਤੁਹਾਡੇ ਕੋਲ ਫੀਡ ਆਪਦੀ ਨਹੀਂ ਹੈਗੀ ਵੀ ਮਤਲਬ ਊਂ ਚਾਰਨੀ ਆ, ਫਿਰ ਤੁਹਾਨੂੰ ਦੋ ਢਾਈ ਘੰਟੇ ਲੱਗ ਜਾਂਦੇ, ਦੋ ਢਾਈ ਘੰਟੇ ਬੱਕਰੀ ਕੁੱਖ ਕਰ ਲੈਂਦੀ ਆ ਵੀ ਇਹਨੇ ਸਹੀ ਚੱਲ।
ਪੱਠੇ ਪੁੱਠੇ ਵੱਢ ਕੇ ਪਾਉਣੇ ਆ ਜਾਂ?
ਜੇ ਵੱਢ ਕੇ ਪਾਉਣੇ ਆ, ਜੇ ਤੁਹਾਡੇ ਕੋਲ ਹੀ ਵੱਢ ਕੇ ਪਾਉਣੇ, ਫਿਰ ਵੱਢਣ 'ਚ ਤਾਂ ਵੀਰਾਂ ਭਰਾਵਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਇੱਕ ਥੱਬੇ 'ਤੇ ਤਾਂ, ਕਿਉਂਕਿ ਪੰਜ ਬੱਕਰੀਆਂ ਜੇ ਮੇਰੇ ਹਿਸਾਬ ਨਾਲ ਤੁਸੀਂ ਬਰਬਰੀ ਰੱਖੀਆਂ, ਦੋ ਥੱਬਿਆਂ ਨਾਲ ਬੱਕਰੀਆਂ ਦੀ ਬੱਲੇ ਬੱਲੇ ਹੋ ਜਾਂਦੀ।
ਹੂੰ। ਮੌਸਮ ਕਿਹੜਾ ਵਧੀਆ ਹੁੰਦਾ ਬੱਕਰੀਆਂ ਲਈ, ਗਰਮੀ ਜਾਂ ਸਰਦੀ?
ਮੌਸਮ ਦਾ ਹੀ ਮੇਘਲੇ 'ਚ ਰੱਖੇ, ਅੱਸੂ 'ਚ ਬੱਕਰੀ ਰੱਖੇ, ਕਿਉਂਕਿ ਨਾ ਤਾਂ ਉਦੋਂ ਮੀਂਹ ਪੈਂਦੇ ਆ, ਨਾ ਉਦੋਂ ਗਰਮੀ ਹੁੰਦੀ ਹੈ, ਨਾ ਉਦੋਂ ਠੰਡ ਹੁੰਦੀ ਹੈ।
ਹੂੰ।
ਅੱਸੂ ਮਤਲਬ ਸਤੰਬਰ, ਠੀਕ ਹੈ ਜੀ, ਉਦੋਂ ਬੱਕਰੀ ਦੀ ਸ਼ੁਰੂਆਤ ਕੀਤੀ ਜਾਵੇ, ਕਿਉਂਕਿ ਜੇ ਜ਼ਿਆਦਾ ਆਪਾਂ ਜੇਠ ਹਾੜ 'ਚ ਰੱਖਦੇ ਹਾਂ ਤਾਂ ਉਦੋਂ ਤਾਅ ਵੱਜਦੇ ਆ, ਉਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਉਦੋਂ ਨਹੀਂ ਪਸ਼ੂ ਸਾਂਭ ਸਕਦੇ, ਕਿਉਂ ਕਦੇ ਅਫਾਰ ਨਾਲ ਮਰ ਗਿਆ, ਕਦੇ ਉਹਨੂੰ ਬੁ- ਗਰਮੀ ਦਾ ਬੁਖਾਰ ਹੋ ਗਿਆ ਨਾ ਜੀ, ਸਟ੍ਰੈਸ ਹੋ ਜਾਂਦਾ।
ਹੂੰ। ਸਟ੍ਰੈਸ ਲੈ ਜਾਂਦਾ ਜਾਂ।
ਜਾਂ ਫਿਰ ਸਰਦੀ 'ਚ ਜਦੋਂ ਆਪਾਂ ਕਹਿੰਦੇ ਹਾਂ ਵੀ ਸਰਦੀ ਪਸ਼ੂ ਰੱਖ ਲਓ, ਸਰਦੀ 'ਚ ਵੀ ਨਹੀਂ ਲੋਟ ਆਉਂਦਾ, ਕਿਉਂਕਿ ਸਰਦੀ 'ਚ ਜ਼ਿਆਦਾ ਠੰਡ ਹੁੰਦੀ ਹੈ, ਬੱਚੇ ਨੂੰ ਨਮੂਨੀਆ ਹੋ ਜਾਂਦਾ, ਜਾਂ ਜਿਹੜੇ ਬੱਕਰੀਆਂ ਹੁੰਦੀਆਂ ਉਹਨਾਂ ਨੂੰ ਨਮੂਨੀਆ ਹੋ ਜਾਂਦੀਆਂ, ਫਿਰ ਫੀਵਰ ਦੀ ਸਮੱਸਿਆ ਆ ਜਾਂਦੀ ਹੈ, ਉਹਨਾਂ ਦੇ ਫੇਫੜੇ ਬੰਦ ਹੋ ਜਾਂਦੇ, ਇਹ ਸਾਰੀਆਂ ਸਮੱਸਿਆਵਾਂ ਇਕੱਠੀਆਂ ਹੋ ਜਾਂਦੀਆਂ।
ਹੂੰ।
ਤਾਂ ਕਰਕੇ ਮੇਘਲੀ ਰੁੱਤ ਜਿਹੜੀ ਅੱਸੂ ਹੈ ਆਪਣੀ ਸਪਟੈਂਬਰ, ਇਹਦੇ 'ਚ ਤੁਸੀਂ ਰੱਖ ਸਕਦੇ ਹੋ।
ਠੀਕ ਹੈ ਜੀ। ਤੇ ਕੋਈ ਹੋਰ ਸਲਾਹ ਆਪਦੇ ਵੱਲੋਂ, ਆਪਦੇ ਤਜਰਬੇ ਚੋਂ, ਜਿਹੜੇ ਵੀਡੀਓ ਦੇਖ ਰਹੇ ਆਪਾਂ ਨੂੰ, ਉਹਨਾਂ ਨੂੰ ਦੇਣੀ ਚਾਹੋ ਬੱਕਰੀ ਪਾਲਣ ਬਾਰੇ, ਆਪਦਾ ਤਜਰਬਾ ਕੋਈ?
ਆਪਣਾ ਤਜਰਬਾ ਤਾਂ ਇਹੀ ਹੈ ਵੀ ਇਹ ਮਿਹਨਤ ਨਾਲ ਹੀ ਚੱਲਦਾ ਕੰਮ, ਠੀਕ ਹੈ ਜੀ।
ਹੂੰ
ਜੇ ਤੁਸੀਂ ਇੱਕ ਵਾਰੀ ਵੀ ਇਹਨਾਂ ਤੇ ਅੱਕ ਗਏ ਤੇ ਫਿਰ ਨਹੀਂ ਕੰਮ ਕਰ ਕਾਮਯਾਬ ਹੋ ਸਕਦੇ ਤੁਸੀਂ। ਜੇਕਰ ਤੁਸੀਂ ਇਹਨਾਂ ਨੂੰ ਪਾਲਣਾ ਹੀ ਹੈ ਤਾਂ ਚੰਗੀ ਦ੍ਰਿਸ਼ਟੀ ਨਾਲ ਪਾਲੋ, ਮਤਲਬ ਦ੍ਰਿਸ਼ਟੀ ਨਾਲ ਆਪਦਾ ਪੂਰਾ ਫੋਕਸ ਇਹਨਾਂ ਤੇ ਹੋਵੇ ਤੁਹਾਡਾ, ਫਿਰ ਇਹ ਪਲ ਜਾਂਦੀਆਂ, ਠੀਕ ਹੈ ਜੀ। ਜੇ ਆਪਾਂ ਇਹ ਸੋਚੀਏ ਵੀ ਬਸ ਨੀਰਾ ਪਾਤਾ, ਦਾਣਾ ਪਾਤਾ, ਚਲੋ ਠੀਕ ਆ, ਬਸ ਹੁਣ ਆਪਦਾ ਆਪਦਾ ਕੰਮ ਕਰੋ, ਫਿਰ ਨਹੀਂ, ਕਿਉਂਕਿ ਇਹਨਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਚੁੱਪ ਕੀਤੀ ਆ ਜਾਂਦੀਆਂ, ਇਹਨਾਂ ਨੂੰ ਪਤਾ ਵੀ ਨਹੀਂ ਲੱਗਦਾ, ਠੀਕ ਹੈ।
ਹੂੰ
ਜਿਹੜੀਆਂ ਬੁਖਾਰ ਦੀ ਸਮੱਸਿਆ ਤਾਂ ਮੋਸਟਲੀ ਇੱਦਾਂ ਹੀ ਆਉਂਦੀ ਆ, ਪਤਾ ਹੀ ਨਹੀਂ ਲੱਗਦਾ ਹੈਗਾ ਕਦੋਂ ਮਤਲਬ ਹੋ ਜਾਂਦਾ ਹੈਗਾ ਇਹਨਾਂ ਨੂੰ, ਚੁੱਪ ਕਰਕੇ ਮੂੰਗੜ ਮਾਰ ਕੇ ਬਹਿ ਜਾਂਦੀਆਂ ਹੈਗੀਆਂ। ਇੱਕ ਇੱਕ ਗੱਲ ਹੋਰ ਮੈਂ ਕਹਿਣਾ ਚਾਹੂੰਗੀ, ਇਸ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਵੀ ਬੱਕਰੀ ਪੂਛ ਉਦੋਂ ਮਾਰਦੀ ਹੋਵੇ ਬੰਨ੍ਹਦੀ ਹੋਵੇ। ਭਰਾ, ਪੂਛ ਮਾਰਨ ਦੀ ਗੱਲ ਨਹੀਂ ਕਰੀ ਸੀ ਮੈਂ, ਮੈਂ ਗੱਲ ਕਰੀ ਸੀ ਕਿ ਵਲ ਪੈ ਜਾਂਦਾ ਉਦੋਂ ਉਹਦੀ ਪੂਛ 'ਚ ਜਦੋਂ ਉਹਦੇ ਦਰਦ ਹੁੰਦਾ ਹੋਵੇ।
ਹੂੰ
ਦਰਦ ਵਾਲੇ ਵਲ ਪੂਛ ਦੀ ਗੱਲ ਕੀਤੀ ਸੀ, ਨਾ ਕਿ ਪੂਛ ਮਾਰਨ ਦੀ। ਉਹ ਮਾਰਨ ਵਾਲੀ ਹੋਰ ਹੁੰਦੀ ਹੈ ਬਈ, ਜਿਹੜੀ ਪੂਛ ਤੇ ਵਲ ਹੁੰਦਾ ਉਹ ਉਦੋਂ ਹੁੰਦਾ ਉਹ ਦਰਦ ਹੁੰਦਾ, ਠੀਕ ਹੈ।
ਠੀਕ ਹੈ ਜੀ।
ਇਹ ਇਹਨਾਂ ਚੀਜ਼ਾਂ 'ਚ ਵੀ ਫਰਕ ਹੁੰਦਾ, ਇਹਨਾਂ ਦੇ ਵਿੱਚ ਰਹੋਗੇ ਸਾਰੀਆਂ ਚੀਜ਼ਾਂ ਦਾ ਪਤਾ ਲੱਗੂਗਾ। ਸਾਲ 'ਚ ਨਹੀਂ ਪਤਾ ਲੱਗਦਾ, ਪੰਜ ਦਿਨਾਂ 'ਚ ਨਹੀਂ ਪਤਾ ਲੱਗਦਾ, ਇਹਨਾਂ 'ਚ ਬਹੁਤ ਬਹੁਤ ਚਿਰਾਂ ਤੋਂ ਪਤਾ ਲੱਗਦਾ ਵੀ ਆਹ ਬਿਮਾਰੀ ਵੀ ਹੁੰਦੀ ਆ।
ਹੂੰ
ਅੱਜ ਆਪਾਂ ਨੂੰ ਅੱਠ ਦਸ ਸਾਲ ਹੋ ਗਏ ਨਾ ਇਹਨਾਂ ਚੀਜ਼ਾਂ 'ਚ ਵੜਿਆਂ ਨੂੰ, ਠੀਕ ਹੈ, ਫਿਰ ਵੀ ਕੋਈ ਨਾ ਕੋਈ ਬਿਮਾਰੀ ਇਹੋ ਜਿਹੀ ਨਿਕਲ ਆਉਂਦੀ ਜਿਹੜੀ ਪਤਾ ਹੀ ਨਹੀਂ ਹੁੰਦੀ।
ਹੂੰ
ਫਿਰ ਵੀ ਉਹ ਕਿਸੇ ਤੋਂ ਪੁੱਛ ਕੇ ਕਿ ਗਾਂਹ ਦੀ ਗਾਂਹ ਆਪਣੇ ਵੀ ਉਸਤਾਦ ਹੈਗੇ, ਉਹਨਾਂ ਤੋਂ ਪੁੱਛਦੇ ਆ, ਠੀਕ ਹੈ, ਫਿਰ ਜਾ ਕੇ ਹੱਲ ਨਿਕਲਦੇ ਆ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਇੰਨੀ ਵਧੀਆ ਜਾਣਕਾਰੀ ਦੇਣ ਦੇ ਲਈ।
Thank you,
ਤੇ ਦੋਸਤੋ, ਫੇਰ ਕਿਸੇ ਦਿਨ ਹੋਰ ਵੀ ਵੀਡੀਓ ਬਣਾਵਾਂਗੇ। ਅੱਜ ਦੀ ਸ਼ਾਰਟ ਜੀ ਵੀਡੀਓ ਨੂੰ ਕਬੂਲ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
thank you.
ਧੰਨਵਾਦ ਜੀ।